ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਨ ਹੋਜੇ ਗੁਰਦੁਆਰਾ ਸਾਹਿਬ ਦੀਆਂ ਚੋਣਾਂ ਜੋ ਇਸ ਐਤਵਾਰ ਹੋਣ ਜਾ ਰਹੀਆਂ ਨੇ, ਉਹ ਸਿੱਖਾਂ ਲਈ ਬਹੁਤ ਮਹੱਤਵਪੂਰਨ ਨੇ। ਮੌਜੂਦਾ ਕਮੇਟੀ ਦਾ ਕੰਮਕਾਰ ਤੇ ਉਹਨਾਂ ਦੇ ਸੰਪਰਕ ਪੰਥ ਵਿਰੋਧੀ ਨੇ। ਸਾਧ ਸੰਗਤ ਨੂੰ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੰਥ ਦੀ ਚੜ੍ਹਦੀ ਕਲਾ ਲਈ ਨੁਮਾਇੰਦਿਆਂ ਦੀ ਚੋਣ ਕਰਨੀ ਚਾਹੀਦੀ ਹੈ, ਨਾ ਕਿ ਸਿਰਫ ਆਪਣੀ ਜਾਣ ਪਹਿਚਾਣ ਜਾਂ ਰਿਸ਼ਤੇਦਾਰੀ ਕਰਕੇ ਵੋਟ ਪਾਉਣੀ ਚਾਹੀਦੀ ਹੈ। ਅਸੀਂ ਤੁਹਾਨੂੰ ਕੁਝ ਮੁੱਦਿਆਂ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ, ਜਿਸ ਦਾ ਮੌਜੂਦਾ ਪ੍ਰਬੰਧਕਾਂ ਨੇ ਕੋਈ ਜਵਾਬ ਨਹੀਂ ਦਿੱਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲਾਹੁਣਾ ਕਿੰਨਾ ਕੁ ਜਾਇਜ਼ ਹੈ? ਜੇ ਦੁਬਾਰਾ ਲਗਾਉਣ ਨੂੰ ਕਿਹਾ ਤਾਂ $51,000 ਦੀ ਮੰਗ ਕਰਨੀ ਜਾਇਜ਼ ਹੈ? ਨਗਰ ਕੀਰਤਨ ਵਿੱਚ ਹਰ ਸਿੱਖ ਨੂੰ ਸ਼ਾਮਲ ਹੋਣ ਦੀ ਖੁੱਲ੍ਹ ਹੈ। ਖਾਲਿਸਤਾਨੀ ਧਿਰਾਂ ਨੂੰ 5 ਮਿੰਟ ਵਿੱਚ ਗੁਰਦੁਆਰਾ ਸਾਹਿਬ ਵਿੱਚੋਂ ਨਿਕਲ ਜਾਣ ਨੂੰ ਕਹਿਣਾ ਕਿੰਨਾ ਕੁ ਜਾਇਜ਼ ਹੈ?
ਪੁਲਿਸ ਨੇ 5 ਮਿੰਟ ਦੇਣੇ ਆ, 5 ਮਿੰਟ ਦੇਣੇ ਆ। ਤੇ ਤੁਹਾਨੂੰ ਕਿਹਾ ਵੀ ਤੁਸੀਂ ਖਾਲਿਸਤਾਨ ਦੇ ਫਲੈਗ ਲੈ ਕੇ ਬਾਹਰ ਚਲੇ ਜਾਓ, ਨਹੀਂ ਤਾਂ police will take action. 5 minutes.
ਬੰਦੀ ਸਿੰਘਾਂ ਦੇ ਬੈਨਰ ਲਹਾਉਣੇ ਕਿੰਨੇ ਕੁ ਜਾਇਜ਼ ਗੱਲ ਹੈ? ਗੁਰਦੁਆਰਾ ਸਾਹਿਬ ਦੇ ਕੁਝ ਕਮਰੇ ਹਿੰਦੂ ਸੰਸਥਾ ਨੂੰ ਦੇਣੇ ਕਿੰਨੀ ਕੁ ਜਾਇਜ਼ ਗੱਲ ਹੈ? ਜੇ ਅਮਰੀਕਾ ਦੇ 96 ਗੁਰਦੁਆਰੇ ਭਾਰਤੀ ਕੌਂਸਲੇਟ ਦੀ ਸਟੇਜ ਤੇ ਬੋਲਣ ਤੇ ਮਨਾਹੀ ਲਾਉਂਦੇ ਨੇ, ਪਰ ਸੈਨ ਹੋਜੇ ਇਸ ਵਿਰੁੱਧ ਸਟੈਂਡ ਲੈਂਦਾ ਤੇ ਉਹਨਾਂ ਨੂੰ ਸੱਦਾ ਦਿੰਦਾ, ਇਹ ਕਿੰਨਾ ਕੁ ਜਾਇਜ਼ ਹੈ? ਬਲਤੇਜ ਸਿੰਘ ਮਾਨ, ਜੋ ਕਿ ਚਾਰ ਪੁਸ਼ਤਾਂ ਤੋਂ RSS ਦੇ ਮੈਂਬਰ ਨੇ, ਉਹਨਾਂ ਨੂੰ ਖਾਲਸਾ ਸਕੂਲ ਵਿੱਚ ਭਰਤੀ ਕਰਨਾ ਕਿੰਨਾ ਕੁ ਜਾਇਜ਼ ਹੈ? ਮੌਜੂਦਾ ਕਮੇਟੀ ਸਿੱਖ ਵਿਰੋਧੀ ਕਾਰਵਾਈਆਂ ਵਿੱਚ ਸ਼ਾਮਲ ਰਹਿੰਦੀ ਹੈ। ਮੌਜੂਦਾ ਕਮੇਟੀ ਪੰਥ ਵਿਰੋਧੀਆਂ ਦਾ ਸਨਮਾਨ ਕਰਨ ਲਈ ਵੀ ਜਾਣੀ ਜਾਂਦੀ ਹੈ, ਜਿਸ ਵਿੱਚ ਬਲਰਾਮ ਜਾਖੜ, ਕੈਪਟਨ ਅਮਰਿੰਦਰ ਸਿੰਘ, ਸੁਖਬੀਰ ਸਿੰਘ ਬਾਦਲ, ਰਜਿੰਦਰ ਸਿੰਘ ਮਹਿਤਾ ਤੇ ਹੋਰ ਕਈ ਅਕਾਲੀ ਤੇ ਪੁਲਿਸ ਵਾਲੇ ਇਸ ਲਿਸਟ ਵਿੱਚ ਆਉਂਦੇ ਨੇ। ਸਾਧ ਸੰਗਤ ਜੀ, ਇਹਨਾਂ ਦੇ ਬਹੁਤ ਨਿੱਜੀ ਅਜਿਹੇ ਕੇਸ ਨੇ ਜੋ ਸੰਗਤ ਵਿੱਚ ਨਸ਼ਰ ਨਹੀਂ ਕੀਤੇ ਜਾ ਸਕਦੇ। ਅਸੀਂ ਇਹਨਾਂ ਦਾ ਸਿਰਫ ਪੰਥ ਵਿਰੋਧੀ ਚਿਹਰਾ ਹੀ ਬੇਨਕਾਬ ਕਰਨਾ ਚਾਹੁੰਦੇ ਹਾਂ, ਤਾਂ ਜੋ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਸਕੋ। ਸਾਡੀ ਸੈਨ ਹੋਜੇ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਸਾਧ ਸੰਗਤ ਸਲੇਟ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਗੁਰਦੁਆਰਾ ਸਾਹਿਬ ਸਿੱਖੀ ਦਾ ਕੇਂਦਰ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।